ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟ। ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ। ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ।
ਕੰਜਰਾ, ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ। ਪੈਰ ਪੈਰ ਪੱਗ ਰੱਖ ਕੇ ਬਹਿ ਜਾ।
ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ, ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕੁਲਵੰਤ ਸਿੰਘ ਆ, ਜਿਹਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਛ ਪਿਆ ਕੇ ਅਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਨਵਦੀਪ ਕੌਰ।
ਕੀ ਗੱਲਬਾਤ ਭੈਣ ਹੋਈ ਹੈ?
ਹਾਏ, ਬਾਬੇ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ, ਇਹਨਾਂ ਨੇ ਇੱਜ਼ਤ ਲੁੱਟੀ। ਇਹ ਜਿਹੜੇ ਗੁਰੂ ਦੇ ਬਾਣੇ ਪਾਈ ਫਿਰਦੇ ਆ ਨਾ, ਇਹ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਆ। ਇਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ। ਮੈਨੂੰ ਇਨਸਾਫ ਚਾਹੀਦਾ, ਮੇਰੇ ਨਾਲ ਧੱਕਾ ਹੋਇਆ ਬਹੁਤ ਜ਼ਿਆਦਾ।
ਇਹ ਕੌਣ ਹੈ, ਕਿੱਥੋਂ ਦਾ ਬਾਬਾ?
ਇਹ ਸੀ ਤੋਂ।
ਕੀ ਨਾਂ ਕੀ ਬਾਬੇ ਦਾ?
ਕੁਲਵੰਤ ਸਿੰਘ ਕੰਤਾ ਬਾਬਾ।
ਤੇ ਤੁਹਾਨੂੰ ਕਿੱਦਾਂ ਮਤਲਬ ਕਿੱਦਾਂ ਗਏ ਤੁਸੀਂ ਇਹਨਾਂ ਕੋਲੇ?
ਸਾਈ ਪੁੱਤਰ ਦੀ ਦਾਤ ਦਾ ਕਰਕੇ ਗਏ ਕਿ ਤੁਹਾਨੂੰ ਪੁੱਤਰ ਮਿਲੂਗਾ, ਪੰਜ ਇਸ਼ਨਾਨ ਕਰਾਉਣੇ ਤੁਹਾਨੂੰ।
ਹੂੰ।
ਸਾਨੂੰ ਗੋਲੀਆਂ ਦਿੱਤੀਆਂ ਗਈਆਂ, ਗੋਲੀਆਂ ਦੇ ਕੇ ਸਾਨੂੰ ਰਾਹ ਸਵਾਰਦਾ ਮੇਰੇ ਘਰ ਵਾਲੇ ਨੂੰ, ਮੈਨੂੰ ਮੋਟਰ ਤੇ ਲੈ ਗਏ, ਕੁੜੀ ਮੇਰੀ ਨੂੰ ਅੰਦਰ ਵਾੜਤਾ, ਮੈਨੂੰ ਉੱਥੇ ਖੜ ਕੇ ਮੇਰੀ ਇੱਜ਼ਤ ਲੁੱਟੀ ਗਈ। ਮੈਂ ਆਪਣੀ ਆਪਣੀ ਜਾਨ ਬਚਾ ਕੇ ਮਸਾਂ ਵਾਪਸ ਆਈ ਆਪਣੇ ਘਰੇ। ਮੈਨੂੰ ਇਨਸਾਫ ਚਾਹੀਦਾ ਹੈ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਕਿ ਕਿੰਨੇ ਕਿੰਨੇ ਜਣੇ ਸੀ ਭੈਣ ਨਾਲ?
ਦੋ ਮੁੰਡੇ ਹੋਰ ਵਾਪਸ ਆਏ ਉੱਥੇ ਮੋਟਰਸਾਈਕਲ ਤੇ ਸੀ ਦੋ ਮੁੰਡੇ।
ਹੂੰ।
ਇਹਨਾਂ ਨੇ ਪਤਾ ਨਹੀਂ ਮੇਰੇ ਨਾਲ ਹੋਰ ਕੀ ਕੀ ਕੀਤਾ, ਮੈਨੂੰ ਕੁਛ ਨਹੀਂ ਸਮਝ ਲੱਗੀ। ਮੈਂ ਢਾਈਆਂ ਘੰਟਿਆਂ ਬਾਅਦ ਜਦੋਂ ਮੈਨੂੰ ਜਾਗ ਆਈ, ਮੈਂ ਆਪਣੀ ਹੋਸ਼ 'ਚ ਆਈ, ਮੈਂ ਆਪੇ ਭੱਜ ਕੇ ਆਈ। ਮੈਂ ਹੱਥ ਜੋੜੇ ਕਿ ਬਾਬਾ ਜੀ, ਮੈਂ ਨਹੀਂ ਏਦਾਂ ਦੀ, ਮੈਨੂੰ ਮੇਰੇ ਘਰ ਬਚਾ ਦਿਓ, ਮੈਂ ਨਹੀਂ ਏਦਾਂ ਦੀ।
ਤੇ ਬਾਬੇ ਵੱਲੋਂ ਕੀ ਕਿਹਾ ਗਿਆ ਵੇ?
ਬਾਬਾ ਕਹਿੰਦਾ ਮੈਂ ਪੈਰ ਪੱਗਾਂ ਦੇ ਪੱਗ ਪੈਰਾਂ ਤੇ ਰੱਖ ਕੇ ਆਂਦਾ ਮੈਂ ਮਾਫੀ ਮੰਗ ਲੈਣਾ। ਮੈਨੂੰ ਮਾਫੀ ਦੀ ਨਹੀਂ ਲੋੜ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਇਹਨੂੰ।
ਲੈ ਕੇ ਕਿੱਥੇ ਗਿਆ ਸੀ ਬਾਬਾ?
ਮੋਟਰ ਆਪਣੀ ਤੇ ਲੈ ਕੇ ਗਿਆ ਸੀ, ਕਹਿੰਦਾ ਉੱਥੇ ਇਸ਼ਨਾਨ ਕਰਵਾਉਣੇ, ਜੇ ਘਰੇ ਕਰਵਾਇਆ ਤੇ ਕਿਸੇ ਨੂੰ ਭੂਤ ਚੰਬੜ ਜਾਣਗੇ।
ਹੂੰ। ਤੇ ਉੱਥੇ ਜਾ ਕੇ ਗਲਤ ਕੰਮ ਕੀਤਾ?
ਉੱਥੇ ਜਾ ਕੇ ਗਲਤ ਕੰਮ ਕੀਤਾ ਗਿਆ ਮੇਰੇ ਨਾਲ।
ਇਸ ਸੰਬੰਧੀ ਦਰਖਾਸਤ ਦਿੱਤੀ ਹੋਈ?
ਹਾਂਜੀ, ਦਿੱਤੀ ਹੈ।
ਤੇ ਕੋਈ ਕਾਰਵਾਈ ਹੋਈ ਹੁਣ ਤੱਕ?
ਹਾਂਜੀ, ਕਾਰਵਾਈ ਅਜੇ ਤੱਕ ਤੇ ਕੋਈ ਨਹੀਂ ਹੋਈ, ਸ਼ਾਮ ਤੱਕ ਸ਼ਾਇਦ ਹੋ ਜੇ।
ਹੂੰ। ਤੇ ਜਿੱਦਾਂ ਇਦਾਂ ਦੇ ਬਾਬੇ ਜਿਹੜੇ ਕਰਦੇ ਆ ਗਲਤ ਕੰਮ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹਨਾਂ ਨੂੰ ਇਹ ਹੈ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਇਹਨਾਂ ਨੂੰ ਬਖਸ਼ਿਆ ਨਾ ਜਾਵੇ।
ਤਰੀਕ ਦੀ ਗੱਲ ਆ ਤੇ
ਇਹ ਛੇ ਤਰੀਕ ਮੰਗਲਵਾਰ ਦੀ ਗੱਲ ਹੈ। ਸਾਨੂੰ ਅੱਠ ਨੌਂ ਵਜੇ ਰਾਤ ਬੁਲਾਇਆ ਗਿਆ ਕਿ ਤੁਸੀਂ ਰਾਤ ਰਹਿਣਾ ਵਾ, ਇਹ ਢਾਲਾ ਹੋਣਾ, ਰਾਤ ਨੂੰ ਇਸ਼ਨਾਨ ਕਰਵਾਉਣਾ।
ਹੂੰ
ਮੈਨੂੰ ਪਤਾ ਨਹੀਂ ਦਸ ਕੁ ਦੇ ਕਰੀਬ ਘਰੋਂ ਲੈ ਕੇ ਗਿਆ ਸੀ ਤੇ ਬਾਰਾਂ ਦੇ ਕਰੀਬ ਮੈਂ ਘਰੇ ਆਈ, ਬਾਰਾਂ ਸਾਢੇ ਬਾਰਾਂ ਦੇ ਕਰੀਬ।
ਹੂੰ
ਮੈਂ ਆਪਣੇ ਆਦਮੀ ਨੂੰ ਆਣ ਕੇ ਦੱਸਿਆ ਕਿ ਮੇਰੇ ਨਾਲ ਆਹ ਕੁਝ ਹੋਇਆ। ਫਿਰ ਮੈਂ ਆਪਣੀ ਭੈਣ ਨੂੰ ਫੋਨ ਕੀਤਾ, ਉਹ ਮੈਨੂੰ ਆ ਕੇ ਲੈ ਗਈ ਉੱਥੋਂ। ਉਸ ਤੋਂ ਬਾਅਦ ਮੈਨੂੰ ਨਹੀਂ ਪਤਾ, ਮੇਰਾ ਮੂੰਹ ਵਿੰਗਾ ਹੋ ਗਿਆ, ਮੈਨੂੰ ਅਟੈਕ ਆ ਗਿਆ। ਫਿਰ ਮੈਨੂੰ ਹਸਪੀਟਲ ਦਾਖਲ ਕਰਵਾਤਾ।
ਨਸ਼ੇ ਨਸ਼ੀਲੀ ਦਵਾਈ ਦਿੱਤੀ ਉਹਦੇ ਨਾਲ ਹੀ?
ਹਾਂਜੀ, ਨਸ਼ੀਲੀ ਦਵਾਈ ਦੇ ਦਿੱਤੀ ਕੋਈ।
ਉਹ- ਉਹਦੇ ਨਾਲ ਹੀ ਅਟੈਕ ਹੋਇਆ?
ਹਾਂਜੀ, ਉਹਦੇ ਨਾਲ ਅਟੈਕ।
ਬਾਬਾ ਆਖਣ ਦੇ ਤੂੰ ਲਾਇਕ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲਾਇਕ ਨਹੀਂ ਗਾ ਬਾਬਾ। ਜਿੱਦੀ ਤੇਰੀ ਨੂੰਹ ਦੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ ਆ। ਉਹਦੇ ਪੈਰਾਂ 'ਚ ਉੱਥੇ ਬਹਿ ਜਾ,
ਕੰਜਰਾ ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ, ਪੈਰਾਂ 'ਚ ਬਹਿ, ਪੱਗ ਰੱਖ ਕੇ ਬਹਿ ਜਾ,
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਹੱਥ ਰੱਖ ਲੈ ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ,
ਕੰਜਰਾ ਕਰ ਹੁਣ।
ਜੇ ਮੈਂ ਗਲਤੀ ਕੀਤੀ ਤਾਂ ਮਾਫ ਕਰਦਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਆਹੋ।
ਮੇਰਾ ਜੀ ਕਹਿੰਦਾ ਲੱਤ ਮਾਰ। ਨਹੀਂ ਸਾਹਿਬ
ਨਹੀਂ ਨਹੀਂ ਚੁੱਕਦੇ। ਨਹੀਂ ਨਹੀਂ ਚਾਚੇ, ਰੁਕ ਜਾ।
ਫੋਨ ਲਾਉਂਦਾ ਹੈ ਰਾਤੀ ਬੋਲ ਤੇ
ਨਹੀਂ ਮਾਰਦਾ,
ਨਹੀਂ ਮਾਰਦੇ।
ਲਾਉਂਦਾ ਹਾਂ।
ਨਹੀਂ ਕਹਿੰਦੇ ਨਹੀਂ
ਇਹਦੇ ਤੈਨੂੰ ਪੈਰੇ ਹੁੰਦੇ ਸੀ।
ਬਾਹਰ
ਦੱਸੀ ਮਾੜਾ ਜਿਹਾ, ਮੈਨੂੰ ਪੁੱਛ ਲੈਣ ਦੋ, ਇਹ ਸੱਚਾ ਹੈ ਕਿ ਝੂਠਾ ਹੈ, ਮੈਨੂੰ ਪੁੱਛ ਲੈਣ ਦੋ।
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ। ਚਲ ਰੁਕ ਜਾ, ਉਹਨੂੰ ਸੱਚਾਈ ਤੇ ਲੈਣ ਦੇ।
ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ ਸੱਚਾਈ ਤੇ ਲੈਣ ਦੇ।
ਪੈਰਾ ਕਿੱਦਾਂ ਹੁੰਦਾ ਤੈਨੂੰ?
ਚਾਚੇ ਨੂੰ ਸੱਚਾਈ ਲੈਣ ਦੇ।
ਨਹੀਂ, ਮੈਨੂੰ ਪੁੱਛ ਲੈਣ ਦੋ।
ਚਾਚੇ ਉਹਨੂੰ ਗੱਲਾਂ ਤੇ ਕਰਨ ਦੇ, ਗੱਲਾਂ ਤੇ ਕਰਨ ਦੇ ਉਹਨੂੰ,
ਮੈਨੂੰ ਗੱਲ ਕਰ ਲੈਣ ਦੋ।
ਪੁੱਤ ਨੂੰ ਗੱਲ ਕਰ ਜੀ ਦੱਸ।
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਬਾਬਾ ਪੱਗ ਆਪਦੀ ਫੜ ਲਾ, ਉਹ ਉੱਥੇ ਮੰਜੇ ਤੇ ਚਲਾ।
ਮੇਰਾ ਚਾਚਾ ਨਹੀਂ ਨਹੀਂ ਭੰਨਦੇ।
ਚਾਚੇ ਰੁਕ ਜਾ।
ਕੰਜਰਾ ਹਰਾਮ ਜਾਦੇ।
ਬਹਿ ਜਾ ਯਾਰ, ਲਵਾ ਦਿੰਦੇ, ਪਰ ਤੁਸੀਂ ਜਿਹੜਾ ਆਹ ਕੰਮ ਨਾ ਕਰੋ।
ਬਸ ਨਹੀਂ ਮਾਰਨੀਆਂ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ ਚਾਚੇ, ਵਾਅਦਾ ਕੀਤਾ ਆਪਾਂ ਚਾਚੇ, ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾਣਾ ਉੱਥੇ ਪਿੰਡ ਚ ਜਾਣਾ।
ਮੈਂ ਤੇਰੀ ਆਵਾਜ਼ ਮੰਗਾਓ
ਬਹਿ ਜਾਓ, ਮਾਫੀ ਮੰਗੋ।
ਚੁੱਪ ਚੁੱਪ।
ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ।
ਕੋਈ ਨਾ, ਸਾਰੇ ਕਾਲੇ ਹੋ ਗਏ ਜੀ ਉਹਨਾਂ ਤੇ ਮੈਂ
ਅ, ਚਾਚੇ ਉਹਨੂੰ ਕਰਨ ਦੋ ਪਹਿਲਾਂ।
ਉਹਨਾਂ ਦੇ ਗੱਲ ਜਵਾਬ ਦੇ
ਚੁੱਪ ਕਰ, ਚੱਲ ਬਹਿ। ਮਨਦੀਪ ਇੱਥੇ ਨਾ ਕਰ ਲੈ।
ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ। ਮੈਂ ਮੂੰਹ ਨਾਲ ਉਹਨਾਂ ਗੱਲਾਂ ਕਰਦੀਆਂ।
ਤੇ ਮੈਂ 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 ਉਹਦੇ ਸਾਹਮਣੇ ਬੋਲ ਤੇਰੀ ਤੇਰੀ ਨਹੀਂ ਕੋਈ ਗੱਲ ਤੇਰੇ ਪੈਰਾਂ ਆ ਕਰ।
ਲੇਡੀਜ਼ ਦੀ ਵੀਡੀਓ ਵਾਇਰਲ ਹੋ ਰਹੀ ਆ, ਕੋਈ ਰੇਪ ਮਾਮਲਾ ਕੀ ਆ ਬਾਬੇ ਵੱਲੋਂ?
ਕੀ ਪੂਰਾ ਮਾਮਲਾ ਹੈਗਾ?
ਇਹ ਕੁਛ ਦਿਨ ਪਹਿਲਾਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ ਜੀ, ਜਿਸ ਦੇ ਵਿੱਚ ਲੇਡੀਜ਼ ਨੇ ਕਿਹਾ ਵੀ ਮੇਰੇ ਨਾਲ ਬਾਬਾ ਕੁਲਵੰਤ ਸਿੰਘ ਆ, ਜਿਹਨੇ ਮੈਨੂੰ ਕੋਲਡ ਡਰਿੰਕ ਦੇ ਵਿੱਚ ਕੁਛ ਪਿਆ ਕੇ ਅਤੇ ਮੈਨੂੰ ਇਹ ਕਿਹਾ ਗਿਆ ਕਿ ਮੈਂ ਤੈਨੂੰ ਪੁੱਤਰ ਦੀ ਦਾਤ ਮਿਲੂਗੀ ਤਾਂ ਮੇਰੇ ਨਾਲ ਤੈਨੂੰ ਪੰਜ ਇਸ਼ਨਾਨ ਕਿਤੇ ਬਾਹਰ ਕਰਨ ਜਾਣਾ ਪਊਗਾ। ਅਤੇ ਉਹਨੇ ਉਸ ਦਾ ਪਤੀ ਉਹਦੇ ਨਾਲ ਗਿਆ ਹੋਇਆ ਸੀਗਾ ਅਤੇ ਉਹਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਉਹ ਆਪਣੇ ਸਕੂਟਰ ਦੇ ਉੱਤੇ ਬਿਠਾ ਕੇ ਲੇਡੀਜ਼ ਨੂੰ ਕਿਸੇ ਬਾਹਰ ਮੋਟਰ ਦੇ ਉੱਤੇ ਲੈ ਗਿਆ ਅਤੇ ਉਸ ਦੇ ਨਾਲ ਉਸਨੇ ਰੇਪ ਕੀਤਾ।
ਤੇ ਲੇਡੀਜ਼ ਨੇ ਤੁਰੰਤ ਜਦੋਂ ਪਹਿਲਾਂ ਤਾਂ ਸਾਨੂੰ ਕੋਈ ਸਟੇਟਮੈਂਟ ਨਹੀਂ ਰਿਕਾਰਡ ਕਰਾਈ ਸੀ, ਕੱਲ੍ਹ ਉਸਨੇ ਸਾਨੂੰ ਆ ਕੇ ਆਪਣੀ ਸਟੇਟਮੈਂਟ ਰਿਕਾਰਡ ਕਰਾਈ ਹੈ ਜੀ। ਉਸ ਦੇ ਬਰਖਲਾਫ ਕੁਲਵੰਤ ਸਿੰਘ ਦੇ ਇਮੀਡੀਏਟਲੀ ਅਸੀਂ ਐਫ I R number ਅੱਸੀ ਬਟਾ ਚੌਵੀ ਅੰਡਰ ਸੈਕਸ਼ਨ ਚੌਂਹਠ ਬੀ ਐਨ ਐਸ ਦੇ ਵਿੱਚ ਰਜਿਸਟਰ ਕਰ ਦਿੱਤੀ ਹੈ ਜੀ ਤੇ ਛਾਪੇਮਾਰੀ ਸਾਡੀ ਜਾਰੀ ਆ ਕੰਟੀਨਿਊ, ਜਲਦੀ ਤੋਂ ਜਲਦੀ ਉਹਨੂੰ ਬਾਬੇ ਨੂੰ ਅਰੈਸਟ ਕਰ ਲਿੱਤਾ ਜਾਊਗਾ।
ਸਰ, ਕਾਰਨ ਕੀ ਹੈ?
ਕਾਰਨ ਇਹ ਸੀ ਕਿ ਬਾਬਾ ਪਿੰਡ ਦੇ ਵਿੱਚ ਜਿਵੇਂ ਪੁੱਛਾਂ ਦਿੰਦੇ ਹੁੰਦੇ ਆ ਜੀ, ਤੇ ਆਮ ਲੋਕੀ ਪੁੱਛਾਂ ਲੈਣ ਜਾਂਦੇ ਨੇ, ਤਾਂ ਉਹਨੇ ਕਿਹਾ ਵੀ ਤੈਨੂੰ ਬਾਬੇ ਨੇ ਕਿਹਾ ਵੀ ਮੁੰਡਾ ਹੈ ਨਹੀਂ ਸੀ ਇਹਨਾਂ ਲੇਡੀ ਦੇ ਘਰੇ, ਮੈਰਿਡ ਸੀ, ਤੇ ਉਹਨਾਂ ਨੇ ਕਿਹਾ ਤੈਨੂੰ ਪੁੱਤਰ ਦੀ ਦਾਤ ਮਿਲ ਜੂਗੀ ਜੀ ਇਹਨਾਂ ਕੋਲੋਂ, ਤੇ ਇਸ ਲਈ ਉਹਨਾਂ ਦੇ ਘਰੇ ਜਾਂਦੀ ਸੀਗੀ। ਤਾਂ ਬਾਬੇ ਨੇ ਕਿਹਾ ਵੀ ਜੇ ਤੂੰ ਪੁੱਤਰ ਦੀ ਦਾਤ ਲੈਣੀ ਆ ਤੇ ਤੈਨੂੰ ਮੈਨੂੰ ਨਾਲ ਪੰਜ ਇਸ਼ਨਾਨ ਕਰਨ ਜਾਣਾ ਪਊਗਾ ਬਾਹਰ।